ਹੁਣ ਹਰ ਇੱਕ ਬੰਦਾ ਇਹੀ ਚੀਜ਼ ਚਾਹੁੰਦਾ ਕਿ ਵਾਲ ਕਾਲੇ ਹੋਣ, ਚਿੱਟੇ ਨਾ ਹੋਣ ਜਾਂ ਫਿਰ ਝੁਰੜੀਆਂ ਨਾ ਹੋਣ, ਹਮੇਸ਼ਾ ਜਵਾਨ ਰਹੀਏ, ਸਕਿਨ ਟਾਈਟ ਰਹੇ। ਕੀ ਇਹ ਪੋਸੀਬਲ ਆ? ਸਾਇੰਸ ਦੱਸਦੀ ਹੈ ਕਿ ਇਹ ਸਭ ਕੁਝ ਡਿਸਾਈਡ ਕਰਦਾ ਹੈ ਇੱਕ ਛੋਟਾ ਜਿਹਾ ਸਟਰਕਚਰ ਜਿਹਦਾ ਨਾਮ ਆ ਟੇਲੋਮੀਰਜ਼। ਹੁਣ ਟੇਲੋਮੀਰਜ਼ ਕੀ ਹੁੰਦਾ? ਇਹ ਕ੍ਰੋਮੋਸੋਮਜ਼ ਜਿਹੜਾ ਆਪਣਾ ਡੀਐਨਏ ਹੁੰਦਾ, ਉਹਦੇ ਉੱਤੇ ਛੋਟੇ ਛੋਟੇ ਇੱਕ ਪ੍ਰੋਟੈਕਟਿਵ ਕੈਪ ਹੁੰਦੇ ਨੇ। ਇਹਨੂੰ ਸਾਇੰਸ ਨੇ ਇਹ ਹਿਸਾਬ ਨਾਲ ਐਕਸਪਲੇਨ ਕਰਿਆ ਹੋਇਆ ਕਿ ਜਿਵੇਂ ਇੱਕ ਤੁਹਾਡੇ ਬੂਟ ਨਹੀਂ ਹੁੰਦੇ, ਬੂਟ ਦੇ ਜਿਹੜੇ ਫੀਤੇ ਹੁੰਦੇ ਨੇ ਜਿਹੜੇ, ਉਹਨਾਂ ਦੇ ਉੱਤੇ ਛੋਟੇ ਛੋਟੇ ਕੈਪ ਲੱਗੇ ਹੁੰਦੇ ਨੇ, ਉਦਾਂ ਦੇ ਹੁੰਦੇ ਨੇ ਇਹ। ਸੋ ਇਹ ਜਿਵੇਂ ਜਿਵੇਂ ਸੈੱਲ ਦੇ ਤੁਹਾਡੇ ਘਸਦੇ ਜਾਂਦੇ ਨੇ, ਸ਼ਰਿੰਕ ਹੁੰਦੇ ਜਾਂਦੇ ਨੇ, ਛੋਟੇ ਹੁੰਦੇ ਜਾਂਦੇ ਨੇ, ਉਦਾਂ ਹੀ ਤੁਸੀਂ ਏਜਿੰਗ ਹੁੰਦੇ ਹੋ। ਮਤਲਬ ਕਿ ਇਹ ਇੱਕ ਮੇਨ ਕਾਰਨ ਆ ਜਿੱਥੇ ਤੱਕ ਮਤਲਬ ਸਾਇੰਸ ਪਹੁੰਚੀ ਹੈ ਕਿ ਜਿਹਦੇ ਨਾਲ ਤੁਸੀਂ ਏਜਿੰਗ ਹੁੰਦੇ ਹੋ, ਜਿਹਦੇ ਨਾਲ ਤੁਸੀਂ ਬੁੱਢੇ ਹੁੰਦੇ ਹੋ, ਕਿਉਂਕਿ ਕੁਦਰਤ ਦਾ ਇਹ ਰੂਲ ਆ। ਕੁਦਰਤ ਇਹੀ ਚੀਜ਼ ਚਾਹੁੰਦੀ ਆ ਕਿ ਤੁਸੀਂ ਇੱਕ ਵਾਰ ਜਵਾਨੀ ਚਾਹੇ ਬੱਚੇ ਪੈਦਾ ਕਰੋ ਤੇ ਆਪਣਾ ਡੀਐਨਏ ਪਾਸ ਕਰੋ, ਜੈਨੇਟਿਕ ਮਟੀਰੀਅਲ ਪਾਸ ਕਰੋ, ਤੇ ਉਸ ਤੋਂ ਬਾਅਦ ਜੇ ਤੁਸੀਂ ਕੋਈ ਵੀ ਬੰਦਾ ਆਪਣੇ ਚੋਂ ਮਰਦਾ ਤਾਂ ਕੁਦਰਤ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਉਹਦਾ ਅੱਗੇ ਰੂਲ ਆ ਇਹ, ਉਹ ਚੱਲੀ ਜਾ ਰਹੀ ਆ। ਜਿਵੇਂ ਆਪਾਂ ਕਹਿੰਦੇ ਯਾਰ ਮਰਨਾ ਤਾਂ ਇੱਕ ਦਿਨ ਹੈਗਾ ਹੀ ਆ, ਪਰ ਕੀ ਇਹ ਟੈਲੋਮੀਜ਼ ਨੇ ਜਿਹੜੇ ਜਿਹੜੇ ਘਸਦੇ ਨੇ, ਕੀ ਇਹਨਾਂ ਨੂੰ ਸਲੋ ਕਰਨ ਦਾ ਕੋਈ ਰਾਹ ਹੈਗਾ, ਕੋਈ ਤਰੀਕਾ ਹੈਗਾ ਜਿਹਦੇ ਨਾਲ ਅਸੀਂ ਜ਼ਿਆਦਾ ਟਾਈਮ, ਜਿੰਨਾ ਟਾਈਮ ਜੀਣਾ, ਜਵਾਨ ਰਹਿ ਸਕੀਏ? ਯਾਨੀ ਕਿ ਸਾਡੀ ਜਿਹੜੀ